ਹਾਂਜੀ, ਮੇਰੇ ਵੱਲੋਂ ਸਾਰੇ ਕਿਸਾਨ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਜਿਨ੍ਹਾਂ ਮੇਰੇ ਵੀਰ ਭਰਾਵਾਂ ਨੇ ਹਜੇ ਤੱਕ ਆਪਣੇ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਸਾਰੇ ਮੇਰੇ ਵੀਰ ਭਰਾ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਤੇ ਨਾਲ ਹੀ ਆਪਣੇ ਬੈਲ ਦਾ ਆਈਕਨ ਪ੍ਰੈਸ ਕਰ ਲਓ ਤਾਂ ਕਿ ਤੁਹਾਨੂੰ ਆਪਣੀ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਮਿਲ ਸਕੇ। ਤੇ ਅੱਜ ਵੀਡੀਓ ਦੇ ਵਿੱਚ ਜਿਹੜੀ ਆਪਾਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਨੀ ਹੈ ਜੀ, ਉਹ ਨਵੇਂ ਸਾਲ ਦੀ ਸ਼ੁਰੂਆਤ ਹੋ ਗਈ ਹੈ ਤੇ ਇਸ ਸਾਲ ਜਿਹੜੇ ਹੁਣ ਖਾਦਾਂ ਦੇ ਜਿਹੜੀ ਆਪਾਂ ਖੇਤੀ ਦੇ ਵਿੱਚ ਖਾਦਾਂ ਵਰਤਦੇ ਹੈ, ਉਹਨਾਂ ਦੇ ਜਿਹੜੇ ਰੇਟ ਵਧਾਏ ਗਏ ਹੈ, ਕਿਹੜੀ ਖਾਦ ਦੇ ਰੇਟ ਵਧਾਏ ਗਏ ਹੈ ਤੇ 2025 ਦੇ ਆਪਾਂ ਨੂੰ ਕਿੰਨੇ ਰੁਪਏ ਦਾ ਕਿਹੜੀ ਖਾਦ ਦੇ ਵਿੱਚ ਵਾਧਾ ਕੀਤਾ ਗਿਆ, ਸਾਰੀ ਜਾਣਕਾਰੀ ਤੁਹਾਨੂੰ ਆਪਾਂ ਇਸ ਵੀਡੀਓ ਦੇ ਵਿੱਚ ਸਾਂਝੀ ਕਰਾਂਗੇ ਤੇ ਵੀਡੀਓ ਨਾਲ ਬਣੇ ਰਹੋ, ਵੀਡੀਓ ਨੂੰ ਐਂਡ ਤੱਕ ਦੇਖਿਓ। ਅੱਜ 1 ਜਨਵਰੀ 2025 ਨਵੇਂ ਸਾਲ ਦੀ ਸ਼ੁਰੂਆਤ ਹੋ ਗਈ ਹੈ। ਪਹਿਲਾਂ ਤਾਂ ਮੇਰੇ ਵੱਲੋਂ ਸਾਰੇ ਕਿਸਾਨ ਭਰਾਵਾਂ ਨੂੰ ਤੇ ਮੇਰੇ ਵੀਰ ਭਰਾਵਾਂ ਨੂੰ ਨਵੇਂ ਸਾਲ ਦੀ ਲੱਖ ਲੱਖ ਵਧਾਈ ਹੋਵੇ। ਇਹ ਜਿਹੜਾ ਹੁਣ ਸਾਲ ਸ਼ੁਰੂ ਹੋਇਆ ਹੈ, ਪਰਮਾਤਮਾ ਅੱਗੇ ਆਪਾਂ ਸਾਰੇ ਅਰਦਾਸ ਕਰਦੇ ਆ ਵੀ ਕਿਸਾਨ ਭਰਾਵਾਂ ਲਈ ਤੇ ਹੋਰ ਸਾਰੇ ਮੇਰੇ ਵੀਰ ਭਰਾਵਾਂ ਲਈ ਵਧੀਆ ਰਹੇ, ਖੁਸ਼ੀ ਘਰ ਦੇ ਵਿੱਚ ਖੁਸ਼ੀ ਆਉਣ ਤੇ ਫਸਲਾਂ ਵਧੀਆ ਝਾੜ ਦੇਣ ਤੇ ਬਿਮਾਰੀ ਤੋਂ ਬਚਾ ਰੱਖਣ। ਤੇ ਜਿਹੜੀ ਵੀ ਮੇਰੇ ਨਾਲ ਮੈਂ 2024 ਦੇ ਵਿੱਚ ਮੇਰੇ ਨਾਲ ਫੈਮਿਲੀ ਜੁੜੀ, ਆਪਣਾ YouTube ਦਾ ਪਰਿਵਾਰ ਜੁੜਿਆ ਏ, 3000 ਜਿਹੜਾ ਆਪਣਾ ਸਬਸਕ੍ਰਾਈਬਰ ਪੂਰਾ ਹੋ ਗਿਆ ਏ ਤੇ ਮੈਂ ਸਾਰਿਆਂ ਦਾ ਦਿਲੋਂ ਧੰਨਵਾਦ ਕਰਦਾ ਵੀ ਤੁਸੀਂ ਪਿਛਲੇ ਸਾਲ ਦੇ ਵਿੱਚ ਆਪਣੀਆਂ ਵੀਡੀਓ ਨੂੰ ਸਪੋਰਟ ਕੀਤੀ ਆਪਣੀ। ਤੁਸੀਂ ਜਿਹੜੇ ਮੇਰੇ ਵੀਰ ਭਰਾ ਆਪਣੀਆਂ ਵੀਡੀਓਜ਼ ਨੂੰ ਦੇਖਦੇ ਆ ਰੋਜ਼, ਮੈਂ ਉਹਨਾਂ ਦਾ ਦਿਲੋਂ ਧੰਨਵਾਦ ਕਰਦਾ। ਹੁਣ ਉਮੀਦ ਕਰਦੇ ਆ 2025 ਦੇ ਵਿੱਚ ਆਪਾਂ ਤੁਹਾਡੇ ਲਈ ਹੋਰ ਵਧੀਆ ਤੋਂ ਵਧੀਆ ਵੀਡੀਓ ਬਣਾਵਾਂਗੇ ਤਾਂ ਕਿ ਜਿਹੜਾ ਆਪਣਾ ਪਰਿਵਾਰ ਹੈ ਉਹ ਬੜਾ ਹੋਵੇ ਤੇ ਅਗਲੀ ਵਾਰ ਉਮੀਦ ਕਰਦੇ ਆ ਵੀ ਆਪਣੇ ਜਿਹੜੇ ਸਬਸਕ੍ਰਾਈਬਰ ਨੇ ਉਹ ਹਜ਼ਾਰਾਂ ਦੇ ਵਿੱਚ ਚਲੇ ਜਾਣ। ਤੇ ਫਿਰ ਜ਼ਿਆਦਾ ਗੱਲਾਂ ਬਾਤਾਂ ਨਾ ਕਰਦੇ ਹੋਏ ਵੀਡੀਓ ਨੂੰ ਕਰਦੇ ਆ ਜੀ ਸ਼ੁਰੂ। ਤੇ ਜਿਹੜੇ ਖਾਦਾਂ ਦੇ ਰੇਟਾਂ ਦੇ ਵਿੱਚ ਵਾਧਾ ਹੋਇਆ ਹੈ, ਪਹਿਲੇ ਨੰਬਰ 'ਤੇ ਜੀ DAP। DAP ਖਾਦ ਆਪਾਂ ਕਣਕ ਦੇ ਬਿਜਾਈ ਦੇ ਸਮੇਂ ਸਾਰੇ ਵਰਤਦੇ ਆ ਤੇ ਬਹੁਤ ਮਹੱਤਵਪੂਰਨ ਖਾਦ ਹੈ। DAP ਦੇ ਬਗੈਰ ਕੋਈ ਵੀ ਸਬਜ਼ੀ ਚਾਹੇ ਕੋਈ ਵੀ ਚੀਜ਼ ਪੈਦਾ ਨਹੀਂ ਹੋ ਸਕਦੀ। ਬਹੁਤ ਜ਼ਿਆਦਾ DAP ਦੀ ਜਿਹੜੀ ਕਣਕ ਦੀ ਬਿਜਾਈ ਸਮੇਂ, ਆਲੂਆਂ ਦੀ ਬਿਜਾਈ 'ਤੇ ਆਪਾਂ ਨੂੰ ਜ਼ਰੂਰਤ ਪੈਂਦੀ ਉਹ ਪੈਂਦੀ ਹੈ। ਅਤੇ DAP ਦਾ ਰੇਟ ਤਾਂ ਜੀ 1350 ਰੁਪਏ ਦਾ 2024 ਦੇ ਵਿੱਚ ਥੈਲਾ ਦਾ ਅਤੇ ਇੱਕ ਗੱਟਾ, ਅਤੇ ਹੁਣ 2025 ਦੇ ਵਿੱਚ ਆਪਾਂ ਨੂੰ 240 ਰੁਪਏ ਦਾ ਵਾਧਾ ਹੋ ਕੇ 1590 ਰੁਪਏ ਦਾ ਆਪਾਂ ਨੂੰ ਇੱਕ ਥੈਲਾ ਮਿਲੂਗਾ।
ਅਤੇ ਇੱਕ ਜਿਹੜਾ DAP ਦੇ ਹੋਰ ਟੀ 'ਤੇ ਇੱਕ ਥੈਲਾ ਆਉਂਦਾ ਤਾਂ ਉਹ ਇਕੱਲਾ ਉਹਦੇ ਵਿੱਚ ਫਾਸਫੋਰਸ ਹੁੰਦੀ ਤੀ, ਉਹ ਥੈਲਾ ਹੈ ਜੀ ਉਹ 1300 ਰੁਪਏ ਦਾ ਤਾ ਅਤੇ ਉਹ 1350 ਰੁਪਏ ਦਾ ਆਪਾਂ ਨੂੰ 2025 ਦੇ ਵਿੱਚ ਮਿਲੂਗਾ। ਅਤੇ ਅੱਗੇ ਜਿਹੜਾ ਆਪਾਂ ਰੇਹ ਵਰਤਦੇ ਆ 12-32-16 ਅਤੇ 10-26-26, ਇਹ ਜਿਹੜੇ ਦੋ ਰੇਹ ਆ ਇਹਨਾਂ ਦੇ ਵਿੱਚ ਜੀ ਇਹ ਆਪਾਂ ਨੂੰ ਹੁਣ 2025 ਦੇ ਵਿੱਚ ਜਿਹੜਾ 12-32-16 ਏ ਇਹ ਆਪਾਂ ਨੂੰ ਮਿਲੂਗਾ 1725 ਰੁਪਏ ਦਾ ਇੱਕ ਗੱਟਾ, ਅਤੇ 10-26-26 ਵੀ ਆਪਾਂ ਨੂੰ 1725 ਰੁਪਏ ਦਾ ਇੱਕ ਗੱਟਾ ਮਿਲੂਗਾ। ਅਤੇ ਇਹ ਜਿਹੜੇ ਰੇਹ ਹੈ ਕਣਕ ਦੀ ਬਿਜਾਈ ਸਮੇਂ ਜਾਂ ਆਪਾਂ ਆਲੂਆਂ ਦੀ ਬਿਜਾਈ ਸਮੇਂ ਹਰ ਇੱਕ ਫਸਲ ਦੇ ਨਾਲ ਆਪਾਂ ਇਹਨਾਂ ਦੀ ਜ਼ਰੂਰਤ ਹੁੰਦੀ ਹੈ, ਅਤੇ ਇਹ ਉਹਨਾਂ ਦੇ ਰੇਟ ਨੇ। ਅਤੇ ਜਿਹੜੀਆਂ ਹੋਰ ਜਿਵੇਂ NPK ਸਪਰੇਹਾਂ ਹੋ ਗਈਆਂ ਅਤੇ ਉਹਨਾਂ ਦੇ ਵਿੱਚ ਵੀ ਵਾਧਾ ਜ਼ਰੂਰ ਹੋਊਗਾ, ਅਤੇ ਉਹ ਆਉਣ ਵਾਲੇ ਦਿਨਾਂ ਦੇ ਵਿੱਚ ਪਤਾ ਲੱਗੂਗਾ ਵੀ ਕਿੰਨਾ ਕੀ ਰੇਟ ਫਿਕਸ ਕੀਤਾ ਗਿਆ ਹੈ। ਉਮੀਦ ਹੈ ਵੀ ਥੋੜ੍ਹਾ ਵਾਧਾ ਜ਼ਰੂਰ ਕੀਤਾ ਜਾਊਗਾ, ਕਿਉਂਕਿ ਜਦੋਂ ਇਹਨਾਂ ਖਾਦਾਂ ਦੇ ਰੇਟ ਵਧੇ ਆ ਤਾਂ ਹੋਰ ਜਿਵੇਂ ਆਪਣੀਆਂ ਦਵਾਈਆਂ ਹੋ ਗਈਆਂ ਐਗਰੀਕਲਚਰ ਦੀਆਂ, ਖੇਤੀਬਾੜੀ ਦੀਆਂ, ਸਲਫਰ ਹੋ ਗਿਆ, ਹੋਰ ਸਾਰੀਆਂ ਜਿਵੇਂ ਜਿੰਕ ਹੋ ਗਿਆ, ਉਹਨਾਂ ਦੇ ਵਿੱਚ ਵੀ ਥੋੜ੍ਹੇ ਤੋਂ ਥੋੜ੍ਹਾ ਵਾਧਾ ਜ਼ਰੂਰ ਦੇਖਣ ਨੂੰ ਮਿਲੂਗਾ। ਅਤੇ ਵੀਡੀਓ ਵਧੀਆ ਲੱਗੀ ਤਾਂ ਹੋਰ ਕਿਸਾਨ ਭਰਾਵਾਂ ਤੱਕ ਆਪਣੀ ਵੀਡੀਓ ਨੂੰ ਸ਼ੇਅਰ ਕਰਿਓ ਤਾਂ ਕਿ ਹਰ ਇੱਕ ਕਿਸਾਨ ਭਰਾ ਨੂੰ ਰੇਟਾਂ ਬਾਰੇ ਪਤਾ ਲੱਗ ਸਕੇ। ਸਤਿ ਸ਼੍ਰੀ ਅਕਾਲ ਜੀ।